ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ। ਕਿਰਨ ਸੌਂ ਗਈ ਸੀ ਆ ਕੇ ਸਕੂਲ ਤੋਂ। ਇਹ ਚੁੱਕ ਲੈਨੇ ਆ। ਤੇ ਤਾਰ ਲਾ ਦਿੰਨੀ ਆ। ਇਹ ਤਾਰ ਜਿਹੜੀ ਆ ਨਾ, ਇਹ ਆ ਮੋਟਰ ਦੀ। ਇੱਥੇ ਰੱਖ ਦਿੰਨੇ, ਫੇਰ ਵੇਖ ਲਾਂਗੇ ਨਾ ਥੋੜਾ ਰੋਕ ਕੇ। ਚੇਅਰ, ਓਹੋ, ਆਹ ਨਾ ਟੇਲ ਬੋਨ ਵਾਸਤੇ ਬੜੀ ਵਧੀਆ ਰਹਿੰਦੀ, ਬੈਠਣ ਵਾਸਤੇ ਨਾ ਆਹ ਵਾਲੀ ਸੀਟ। ਇੱਥੇ ਕਰ ਲੈਂਦੀ ਆ ਇਹਨੂੰ। ਕਟਿੰਗ ਵਾਲਾ ਸੂਟ ਪਿਆ, ਕਢਾਈ ਕਰਨ ਡਈ ਆ, ਥੋੜੀ ਬਹੁਤੀ ਕੀਤੀ ਆ, ਵਿਖਾ ਦਿੰਨੀ ਤੁਹਾਨੂੰ ਮੈਂ। ਮੈਂ ਸੋਚਿਆ ਸੀ ਤੁਹਾਨੂੰ ਸਾਰੀ ਕਰਕੇ ਵਿਖਾਊਂਗੀ। ਆਹ ਵੇਖੋ ਜੀ, ਇੱਦਾਂ ਆਹ ਵਾ ਪੌਂਚੇ ਦਾ ਡਿਜ਼ਾਈਨ, ਪੌਂਚਾ ਵਾ ਇਹ। ਇੱਕ ਆਹ ਲੱਗਾ ਫਰੇਮ 'ਚ ਤੇ ਸ਼ਰਟ ਬਣਾਈ ਆ ਥੋੜੀ ਜਿਹੀ। ਮੈਂ ਕਿ ਚਲੋ ਤੁਹਾਨੂੰ ਵਿਖਾਊਂਗੀ ਬਣਾ ਬਣੂ ਕੇ, ਤੇ ਚਲੋ ਥੋੜੀ ਜਿਹੀ ਵਿਖਾ ਦਿੰਨੇ ਆ। ਇਹ ਤੇ ਸੱਚ ਬਾਟਮ ਹੋਣੀ ਆ, ਤੇ ਚਲੋ ਬਾਅਦ ਚ ਵੇਖ ਕੇ ਤੁਹਾਨੂੰ ਮੈਂ ਵਿਖਾਉਣੀ ਆ ਲੱਭ ਕੇ। ਤੇ ਇੱਥੇ ਪਿਆ ਵਾ ਸਾਰਾ ਸਮਾਨ। ਸੂਟ ਸਟਿਚ ਕਰਨ ਲੱਗੀ ਆ ਮੈਂ, ਕਟਿੰਗ ਕੀਤਾ ਕਾਫੀ ਦਿਨ ਹੋ ਗਏ ਆ, ਤੇ ਸਟਿਚ ਕਰ ਲੈਣੀ। ਥੋੜੀ ਤਬੀਅਤ ਖਰਾਬ ਜਿਹੀ ਮੈਨੂੰ ਹੋਇਆ ਵਾ, ਕੋਲਡ ਥੋੜਾ, ਗਰਮੀ ਨਾ ਸ਼ਾਇਦ, I think ਗਰਮੀ ਦੇ ਕਰਕੇ। ਇੱਕ ਦੋ ਆਂਡੇ ਵੇਖੇ ਆ, ਸ਼ਾਇਦ ਉਹਦੇ ਨਾਲ। ਤੇ ਮਸ਼ੀਨ ਇੱਥੇ ਕਰ ਲੈਣੀ ਆ। ਆਏ ਹਾਏ, ਡਿੱਗ ਚਲੀ। ਮਸ਼ੀਨ ਇੱਥੇ ਕਰ ਲੈਣੀ ਆ ਬੈੱਡ ਤੇ ਨਾਲ, ਇੱਥੇ ਫਿਰ ਮੈਂ ਬਹਿ ਜਾਂਦੀ ਹੁੰਦੀ ਆ, ਮੈਂ ਥੱਲਾ ਮਾਰ ਕੇ ਬਹਿ ਜਾਊਂਗੀ। ਚਨੇ ਉਬਾਲਣ ਵਾਸਤੇ ਰੱਖੇ ਆ ਤੇ ਤੜਕਾ ਤਿਆਰ ਕਰਕੇ ਕਿਰਨ ਕਰੂਗੀ ਤੜਕਾ ਤਿਆਰ। ਕਿਰਨ, ਕਿਰਨ, ਤੜਕਾ ਰੈਡੀ ਕਰ ਦੇ ਪੁੱਤ। ਪਿਆਜ਼ ਤੇ ਅਦਰਕ ਬਿਲਕੁਲ ਥੋੜਾ ਜਿਹਾ ਹੈ, ਤੇ ਲਸਣ ਨਹੀਂ ਪਾਉਣਾ, ਟਮਾਟਰ ਪਾਉਣੇ। ਠੀਕ ਆ, ਪਿਆਜ਼ ਕਰਦੇ ਗ੍ਰਾਈਂਡ, ਮਿਰਚਾਂ ਪਾ ਲਾ ਪੰਜ ਛੇ, ਤੇ ਫਿਰ ਮੈਂ ਛੇ ਸੱਤ ਪਾ ਲਾ। ਬਸ ਟਮਾਟਰ ਮੈਂ ਆਪੇ ਕਰ ਲੈਣੇ। ਤੇ ਮੈਂ ਆਪਣੀਆਂ ਮਸ਼ੀਨਾਂ ਜਦ ਰੈਡੀ ਕਰਕੇ ਰੱਖਦੀ ਹਾਂ। ਆਹ ਸੂਟ ਮੈਂ ਸਟਿਚ ਕੀਤਾ, ਉਹ ਸੌਰੀ, ਕਟਿੰਗ ਕੀਤਾ, ਕਾਫੀ ਦਿਨ ਹੋ ਗਏ ਆ। ਵਿੱਚ ਹੀ ਆ ਕਢਾਈ ਵਾਲਾ ਕੰਮ ਛੋਇਆ ਵਾ, ਹੈਂਡ ਵਰਕ ਵਾਲਾ ਛੋਇਆ ਕੰਮ, ਵਿੱਚ ਹੀ ਆ ਸੂਟ ਕਟਿੰਗ ਆ, ਵਿੱਚ ਹੀ ਉਹ ਕਢਾਈ ਕਰਦੀ ਆ। ਨੰਨੀ ਜਾਨ ਤੇ ਕੰਮ ਇੰਨੇ ਸਾਰੇ।
ਸੌਂ ਵੀ ਲਿਆ ਅੱਜ ਥੋੜਾ, ਦਵਾਈ ਖਾ ਕੇ ਸੌਂ ਗਈ, ਕਿਉਂਕਿ ਮੈਨੂੰ ਨਾ ਛਿੱਕਾਂ ਆਈ ਜਾਂਦੀਆਂ ਨੇ। ਘੱਟਾ ਮਿੱਟੀ ਹਜੇ ਸ਼ੁਰੂ ਵੀ ਨਹੀਂ ਹੋਇਆ ਉਹਦੇ ਨਾਲ ਹੀ। ਤੇ ਸ਼ਰਟ ਦਾ ਪੀਸ ਪਤਾ ਨਹੀਂ ਕਿੱਥੇ ਰੱਖ ਲਿਆ ਵਾ, ਤੁਹਾਨੂੰ ਮੈਂ ਵਿਖਾਉਣਾ ਸੀ। ਸ਼ਰਟ ਦਾ ਜਿਹੜਾ ਪੀਸ ਹੈ ਨਾ, ਉਹ ਹੋ ਗਿਆ ਵਾ ਆਪਣਾ ਰੈਡੀ। ਤੇ ਉਹ ਸੱਚ, ਉਹ ਹੁਣ ਉਹ ਸ਼ਾਪਿੰਗ ਬੈਗ ਵਿੱਚ ਉਹ ਨਾ ਮੈਂ ਖੜਿਆ ਸੀ ਡਾਈ ਕਰਵਾਉਣ ਵਾਸਤੇ ਨਾ ਦੁਪੱਟੇ ਨੂੰ, ਮੈਂ ਕਿਹਾ ਡਾਈ ਕਰਵਾ ਲਾਂਗੀ। ਬ੍ਰੇਕ ਵਗੈਰਾ ਲਾ ਕੇ ਰੈਡੀ ਕਰ ਲੈਂਦੀ ਹਾਂ। ਆਹ ਮੇਰੇ ਭਾਂਡੇ ਚਾਹ ਵਾਲੀ। ਚਾਹ ਅਚਾਰ ਨਾਲ ਰੋਟੀ ਖਾਧੀ ਸੀ ਅੱਜ ਮੈਂ ਦੁਪਹਿਰੇ। ਮੇਰਾ ਕੁਛ ਖਾਣ ਨੂੰ ਦਿਲ ਨਹੀਂ ਕਰਨ ਡਿਆ, ਮੈਨੂੰ ਨਾ ਮੂੰਹ ਦਾ ਟੇਸਟ ਹੀ ਚਲ ਗਿਆ ਵਾ ਬੁਖਾਰ ਨਾਲ। ਕਿਰਨ, ਉੱਠ ਜਾ, ਉੱਠ ਜਾ ਬੇਟਾ। ਚਨੇ ਉਬਾਲਣ ਵਾਸਤੇ ਰੱਖੇ ਆ, ਉਬਲ ਗਏ ਹੋਣੇ ਆ। ਤੇ ਲਓ ਜੀ, ਤੇਲ ਹੋਣ ਲੱਗ ਗਿਆ ਵਾ ਗਰਮ। ਤੇ ਆ ਆਪਾਂ ਸਮਾਨ ਰੈਡੀ ਕਰ ਲਿਆ ਵਾ। ਪਿਆਜ਼, ਹਰੀਆਂ ਮਿਰਚਾਂ, ਅਦਰਕ ਵੀ ਨਹੀਂ ਪਾਇਆ, ਟਮਾਟਰ ਪਾਵਾਂਗੇ ਇੱਕ ਦੋ। ਆਹ ਚਨੇ ਮੈਂ ਉਬਾਲ ਲਏ ਆ ਤੇ ਆਹ ਮਸਾਲਾ ਜਿਹੜਾ ਇਹ 'ਚ ਜਾਊਗਾ। ਆਹ ਹਰਾ ਧਨੀਆ ਨਾ ਦੁਬਾਰਾ ਦੁਬਾਰਾ ਵੀ। ਹਾਂ ਲਓ ਜੀ, ਇੱਥੇ ਰੱਖ ਦਿੰਨੇ ਆ ਆਪਾਂ। ਤੇ ਇਦਾਂ ਦੇ ਗਲੇ ਵੀ ਕਿੱਡੇ ਸੋਹਣੇ। ਵਧੀਆ ਹੋ ਗਏ ਹਨਾ। ਤੇਲ ਗਰਮ ਹੁੰਦਾ ਵਾ, ਫਿਰ ਪਾਉਂਗੀ ਮੈਂ ਤੇਜ ਪੱਤਾ, ਹਿੰਗ। ਕਹਿੰਦੇ ਤੇਜ ਪੱਤਾ ਕੱਢਣ ਵਾਲਾ ਹੀ ਵਿੱਚ ਹੈ ਨਹੀਂ ਬਾਕਸ 'ਚ। ਕੱਢ। ਇੰਨਾ ਕੁ ਪਾ ਲੈਂਦੇ ਜੀਰਾ, ਇੰਨਾ ਕੁ ਜੀਰਾ ਤੇ ਤੇਜ ਪੱਤਾ, ਉਹ ਵੀ ਫੜਾ ਦੇ, ਇੱਕ ਥੱਲੇ ਡਿੱਗਾ। ਨਹੀਂ ਨਹੀਂ, ਹੋਰ ਨਾ ਫੜਾ। ਆਹ ਵਾ ਤੇਜ ਪੱਤਾ ਤੇ ਨਾਲ ਪਾਵਾਂਗੇ ਆਪਾਂ ਜੀਰਾ। ਤੇਲ ਹੋ ਗਿਆ ਵਾ ਗਰਮ। ਹਾਂ, ਹੋ ਗਿਆ, ਤਿੜਕਣ ਲੱਗ ਗਿਆ। ਚਲੋ ਜੀ, ਤੇਲ ਇਹ 'ਚ ਹੀ ਚਨੇ ਉਬਾਲੇ ਸੀ ਮੈਂ। ਤੇ ਇੰਨੇ ਕੁ ਦਾਣੇ ਨਾ ਵਿੱਚ ਪਾ ਦੇਣੇ ਮੇਥੇ ਦੇ। ਆਹ ਪਾਉਂਗੀ ਹਿੰਗ ਇਹਦੇ ਵਿੱਚ ਬਾਅਦ ਚ। ਆਹ ਸਮਾਨ ਇਹ 'ਚ ਪਾ ਲਾਂ ਪਹਿਲਾਂ ਜੀ। ਪਾ ਤੇ ਮੈਂ ਵਿੱਚ ਇਹਦੇ ਪਿਆਜ਼, ਹਰੀਆਂ ਮਿਰਚਾਂ, ਤੇਜ ਪੱਤਾ, ਜੀਰਾ, ਹਿੰਗ।
ਤੇ ਆਹ ਪਾ ਲੈਂਦੇ ਆ, ਨਮਕ ਪਾਉਂਗੀ, ਮਸਾਲਾ, ਹਲਦੀ, that's it, ਹੋਰ ਕੁਛ ਨਹੀਂ। ਡੱਬੀਆਂ ਵਾਲੇ ਮਸਾਲੇ ਤਾਂ ਸਾਡੇ ਘਰ ਹੀ ਹੈ ਨਹੀਂ, ਆਪਾਂ ਕਦੀ ਵਰਤੇ ਨਹੀਂ। ਪਹਿਲਾਂ ਪਹਿਲਾਂ ਨਾ ਜਦੋਂ ਨਹੀਂ ਸੀ ਪਤਾ ਵੀ ਇਹ ਜਿਹੜੇ ਡੱਬੀਆਂ ਵਾਲੇ ਨੁਕਸਾਨ ਕਰਦੇ ਆ ਸਿਹਤ ਨੂੰ, ਉਦੋਂ ਵਰਤਦੇ ਰਹੇ ਆ ਬਥੇਰੇ ਮਸਾਲੇ, ਖਾਸ ਕਰ ਦੇਗੀ ਮਿਰਚ। ਦੇਗੀ ਮਿਰਚ ਬਹੁਤ ਯੂਜ਼ ਕੀਤੀ ਕਲਰ ਵਾਸਤੇ। ਪਰ ਜਦੋਂ ਦਾ ਪਤਾ ਲੱਗ ਗਿਆ ਵਾ ਵੀ ਇਹ ਚੀਜ਼ਾਂ ਸਿਹਤ ਵਾਸਤੇ ਮਾੜੀਆਂ, ਉਦੋਂ ਬਾਅਦ ਆਪਾਂ ਵਰਤਣੀਆਂ ਬੰਦ ਕਰਤੀਆਂ। ਕੀ ਬਣ ਡਿਆ? ਹੈਂ? ਮੂੰਹ ਹੱਥ ਧੋ, ਪਾਠ ਕਰੋ। ਭਾਈ ਸਾਹਿਬ। ਤੇ ਲਓ ਜੀ, ਮਸਾਲਾ ਭੁੱਜ ਜਾਂਦਾ ਵਾ ਤੇ ਓਨਾ ਚਿਰ ਆਪਾਂ ਵੇਟ ਕਰ ਲੈਂਦੇ ਆ। ਢੱਕਣ ਦੇ ਕੇ ਥੋੜਾ ਭੁੱਜਣ ਦਿੰਦੇ ਆ ਮਸਾਲੇ ਨੂੰ, ਫਿਰ ਇਹਦੇ ਵਿੱਚ ਪਾਉਂਗੀ ਮੈਂ ਹਲਦੀ ਤੇ ਨਮਕ। ਦੇ ਲੈ ਮੈਟ ਚੁੱਕ, ਉਹ ਮੈਟ ਵੀ ਚੁੱਕ ਦੇ, ਉਹ ਵੀ ਚੁੱਕ ਦੇ, ਚਟਾਈ ਵਗੈਰਾ ਇਕੱਠੀ ਕਰ ਦੇ। ਉਹ ਕੱਪੜੇ ਉੱਥੇ ਪਏ ਪ੍ਰੈਸ ਕਰਨ ਵਾਲੇ ਥੋੜੇ ਜਿਹੇ। ਅੱਛਾ, ਮੈਂ ਕਹਿੰਦੀ ਹਨੇਰਾ ਹਨੇਰਾ ਜਿਹਾ ਕਿਉਂ? ਅੱਛਾ, ਹੁਣ ਠੀਕ ਹੋ ਗਿਆ। ਇੱਥੇ ਨਾ ਹੀ ਜਿੱਦਾਂ ਮੈਟ ਚੁੱਕੀ ਜਾਣੇ, ਇੱਥੇ ਰੱਖੀ ਜਾਣੇ ਆ ਸਾਰੇ, ਤੇ ਸਵੇਰੇ ਝਾੜੂ ਪੋਚੇ ਜਦੋਂ ਕਰਨੇ ਆ, ਉਦੋਂ ਸਾਰੇ ਮੈਟ ਦੁਬਾਰਾ ਤੋਂ ਵਿਛਾ ਦਈਦੇ ਆ ਝਾੜ ਝਾੜ ਕੇ। ਰਾਤ ਨੂੰ ਵਿਛੇ ਨਹੀਂ ਰਹਿਣ ਦੇਈਦੇ, ਚੁੱਕ ਲਈਦਾ। ਤੇ ਚਲੋ ਜੀ, ਮੈਂ ਸਿਰ ਢੱਕ ਲੈਂਦੀ, ਗੁਰਬਾਣੀ ਲੱਗ ਗਈ। ਲਓ ਜੀ, ਆਪਣਾ ਪਿਆਜ਼ ਜਿਹੜੇ ਉਹ ਵੀ ਹਲਕੇ ਜਿਹੇ ਬਰਾਊਨ ਹੋਣੇ ਸ਼ੁਰੂ ਹੋ ਗਏ ਆ। ਤੇ ਹੁਣ ਇਹਦੇ ਵਿੱਚ ਪਾ ਦੇਣੀ ਮੈਂ ਹਲਦੀ। ਹਲਦੀ ਪਾ ਲੈਂਦੀ ਆ, ਨਮਕ ਤੇ ਮਸਾਲਾ। ਇੱਥੇ ਕੱਢ ਲੈਂਦੀ ਮੈਂ ਨਮਕ, 3 ਚਮਚ ਪੈ ਜਾਣੇ ਆ। 1 ਚਮਚ ਪਾਵਾਂਗੇ ਆਪਾਂ ਘਰ ਦੇ ਪੀਸੇ ਮਸਾਲੇ ਦਾ। ਆਹ ਵਾ ਆਪਣੀ ਹਲਦੀ, ਇੰਨੀ ਕੁ ਹਲਦੀ ਪਾ ਲਾਂਗੇ। ਇਹਨੂੰ ਵੈਸੇ ਭੇ ਕੇ ਪਾਈਏ ਨਾ, ਜ਼ਿਆਦਾ ਵਧੀਆ ਬਣਦਾ ਵਾ, ਪਰ ਚਲੋ ਕੋਈ ਨਹੀਂ, ਉਹਦੇ 'ਚ ਪਾਣੀ ਪਾ ਦਿੰਦੇ ਹਲਕਾ ਜਿਹਾ। ਤੇ ਕਿਉਂਕਿ ਮੈਂ ਨਾ ਸੂਟ ਵਗੈਰਾ ਸੀਉਂਦੀ ਤੇ ਮੈਨੂੰ ਆ ਛੇਤੀ ਛੇਤੀ ਹੈ ਜਰਾ, ਮੈਨੂੰ ਇਹ ਕਿ ਮੈਂ ਮਸ਼ੀਨ ਤੇ ਬਵਾਂ। ਕਿਰਨ ਨੇ ਗੁੰਨਣਾ ਵਾ ਆਟਾ, ਤੇ ਆਟਾ ਹੁਣ ਕਿਰਨ ਹੀ ਗੁੰਨਦੀ ਹੁੰਦੀ ਆ। ਕਿਰਨ ਨੇ ਆਟਾ ਗੁੰਨ ਲੈਣਾ ਬਸ, ਫੁਲਕੇ ਲਾਹ ਕੇ ਚਲੋ ਜੀ ਵਿਹਲੇ। ਦੁੱਧ ਉਬਾਲਾ ਦਵਾਉਣਾ ਵਾ ਬਸ, ਉਹ ਬਾਅਦ ਚ ਦਵਾ ਲਾਂਗੇ। ਲਓ ਜੀ, ਇਦਾਂ ਦਾ ਕਲਰ ਆ ਗਿਆ ਵਾ। ਟਮਾਟਰ ਮੈਂ ਰਹਿਣ ਤਾ, ਮੈਂ ਕਿਹਾ ਫਿਰ ਸਬਜ਼ੀ ਨਾ ਖਰਾਬ ਹੋ ਜਾਂਦੀ ਹੁੰਦੀ, ਰਹਿਣ ਹੀ ਦਿੰਨੇ ਆ, ਸੈਲਡ ਕੱਟ ਲਾਂਗੇ।
ਲਓ ਜੀ, ਆਹ ਚੁੱਕ ਕੇ ਇੱਥੇ ਰੱਖ ਲੈਂਦੇ ਆਪਾਂ। ਆ ਵੀ ਨਾ ਆਹ ਸਾਰਾ ਕਲੀਨ ਕਰਨ ਵਾਲਾ ਵਾ, ਹੋ ਸਕਦਾ ਸਵੇਰੇ ਕਿਚਨ ਕਲੀਨ ਕਰ ਦਈਏ। ਆਹ ਧਨੀਆ ਬਾਅਦ ਵਿੱਚ ਚੀਰ ਕੇ ਤੇ ਪਾ ਦਾਂਗੇ ਹਰਾ ਹਰਾ ਉੱਤੋਂ ਦੇ। ਉਹ ਨਵੇਂ ਪੱਤੇ ਨੇ ਦੁਬਾਰਾ ਜਿਹੜਾ ਬੀਜਿਆ ਨਾ, ਕਿੰਨਾ ਸੋਹਣਾ ਹੋ ਗਿਆ ਵਾ। ਤੇ ਇਹਨੂੰ ਫਿਲਹਾਲ ਦਿੰਦੀ ਆ ਢੱਕ। ਹਾਏ, ਸੇਕ ਕਿੰਨਾ ਹੋ ਗਿਆ। ਲਓ ਜੀ, ਸਬਜ਼ੀ ਆਪਣੀ ਡਈ ਆ। ਮਸਾਲਾ ਹਜੇ ਬਹੁਤ ਜ਼ਿਆਦਾ ਕੱਚਾ ਵਾ, ਭੁੱਜਣ ਦੀ ਵੇਟ ਕਰਦੇ ਆਪਾਂ। ਓਨਾ ਚਿਰ ਮੈਂ ਆਪਣਾ ਰੀਲ ਰੂਲ ਜਿਹੜੀ ਉਹ ਧਾਗਾ ਧੁਗਾ ਪਾਉਂਦੀ ਆ। ਅੰਦਰ ਏਸੀ ਚੱਲਣ ਡਿਆ, ਅੰਦਰ ਹੀ ਠੰਡ ਪੈਂਦੀ ਆ। ਇਹਦੇ ਨਾਲ ਨਾ ਰੀਲ ਇੱਕ ਮੈਚ ਹੋ ਗਈ, ਇੱਥੇ ਪਈ ਹੋਣੀ ਕਿਤੇ। ਹਾਂ, ਆਹ ਵਾਲੀ ਇੱਦਾਂ। ਇਹਦੇ 'ਚ ਹੋਰ ਇੱਦਾਂ ਹੀ ਨਾ ਥੱਲੇ ਥੁੱਲੇ ਲੱਗ ਜਾਣਗੀਆਂ, ਹੈ ਨਾ, ਕਿਉਂਕਿ ਰੀਲ ਹੈ ਨਹੀਂ ਗੀ, ਲਿਆਂਦੀ ਨਹੀਂ ਆ। ਮੈਨੂੰ ਇਹ ਕਿ ਚੱਲ ਇੰਨਾ 'ਚ ਹੀ ਸਰ ਜੇ। ਇਹਦੇ 'ਚ ਤਾਂ ਹੈ ਨਹੀਂ ਕੋਈ ਵੀ। ਆਹ ਵਾ, ਆਹ ਨਹੀਂ ਰਲਣੀ, ਇਹ ਪਿੰਕ ਕਲਰ ਆ। ਤੇ ਆਪਾਂ ਇੱਦਾਂ ਹੀ ਸਾਰਨਾ ਵਾ। ਆਹ ਲੱਗੂਗੀ ਪੌਂਚਿਆਂ ਨੂੰ, ਹੈ ਨਾ, ਇੰਨੀ ਕੁ ਪੌਂਚੇ ਤੇ ਤਰਪਾਈ। ਬਾਕੀ ਜਿਹੜਾ ਸੂਟ ਆ ਉਹ ਇਹੋ ਇੱਕ ਆਹ ਰੀਲ ਆ, ਇੱਕ ਇਹਦੇ ਵਰਗੀ ਹੋਰ ਰੀਲ ਮੈਂ ਵੇਖੀ ਇੱਥੇ। ਹਾਂ, ਆਹ ਇਹਦੇ ਨਾਲ ਆਪਾਂ ਵਿਚਲੀਆਂ ਸੀਣਾਂ ਅੰਦਰਲੀਆਂ ਸਾਰੀਆਂ ਮਾਰ ਦਾਂਗੇ, ਇਹਦੇ ਨਾਲ ਬਣਾਵਾਂਗੇ ਪੌਂਚੇ। ਰੀਲ ਨਾਲ ਲਿਆਉਣੀ ਪਊਗੀ, ਹੈ ਨਾ। ਤੇ ਮਸਾਲਾ ਭੁੰਨ ਕੇ ਤੇ ਫਿਰ ਮੈਂ ਵਿੱਚ ਪਾ ਦੂੰਗੀ ਚਨੇ, ਨਾਲ ਵਿੱਚ ਆਲੂ ਪਾਉਣੇ ਆ। ਆਲੂ ਤੇ ਵੈਸੇ ਮੈਂ ਘੱਟ ਹੀ ਪਾਉਂਦੀ ਹੁੰਦੀ ਆ, ਕਿਉਂਕਿ ਆਲੂਆਂ ਦੀ ਸਬਜ਼ੀ ਸਾਡੇ ਹਜੇ ਕੱਲ੍ਹ ਖਤਮ ਕੀਤੀ ਅਸੀਂ, ਪਰਸੋਂ ਬਣਾਈ। ਤੇ ਨਿਊਟਰੀਆਂ ਵਗੈਰਾ ਕੁਛ ਨਹੀਂ ਪਾਉਣੀਆਂ, ਇਕੱਲੇ ਚਨਿਆਂ ਦੀ ਸਬਜ਼ੀ ਬਣਾਉਣੀ ਮੈਂ। ਉਸ ਤੋਂ ਬਾਅਦ ਮੈਂ ਆਹ ਸੂਟ ਜਿਹੜਾ ਸਟਿਚ ਕਰ ਲੈਣਾ ਵਾ, ਇੱਥੇ ਬਹਿ ਕੇ ਸਟਿਚ ਕਰ ਲਾਂਗੇ। ਤੇ ਚਲੋ ਜੀ, ਸਬਜ਼ੀ ਬਣਦੀ ਫਿਰ ਮੈਂ ਤੁਹਾਨੂੰ ਵਿਖਾਉਂਦੀ। ਤੇ ਫਿਰ ਆਹ ਮਸਾਲਾ ਭੁੰਨ ਕੇ ਮੈਂ ਥੋੜ੍ਹਾ ਜਿਹਾ ਕੱਢਤਾ। ਦਿਲਸ਼ੇਰ ਕਹਿੰਦਾ ਖਾਣਾ, ਫਿਰ ਤਿੰਨਾ ਆਇਲੀ ਨਾ। ਚਲੋ ਕੋਈ ਨਹੀਂ। ਆਹ ਵਾ ਆਪਾਂ ਚਨਿਆਂ ਨੂੰ ਲਾ ਤਾ ਵਾ ਤੜਕਾ। ਇਹਦੇ 'ਚ ਨਾ ਪਾਣੀ ਗਰਮ ਨਹੀਂ ਮੈਨੂੰ ਰੱਖਣ ਦਾ ਚੇਤਾ ਰਿਹਾ, ਆਹ ਹੁਣ ਰੱਖਿਆ ਵਾ। ਆ ਜਦੋਂ ਗਰਮ ਹੋਊਗਾ ਪਾਣੀ ਫਿਰ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ। ਓਨਾ ਚਿਰ ਇਹਨੂੰ ਰਿੱਝ ਲੈਣ ਦਿੰਦੇ ਆ। ਲਓ ਜੀ, ਪਾ ਤੇ ਆਪਾਂ ਚਨੇ, ਪਾਣੀ ਪਾ ਤਾ ਵਾ ਕੋਸਾ ਕਰਕੇ, ਹੋਰ ਰੱਖਤਾ ਪਾਣੀ ਇੱਥੇ, ਗਰਮ ਹੋਊਗਾ ਪਾ ਦਾਂਗੇ। ਹੁਣ ਢੱਕ ਕੇ ਤੇ ਰਿੱਝਣ ਦਿੰਦੇ ਆ।
ਫਿਰ ਫਰਿੱਜ 'ਚ ਰੱਖ ਲਾ। ਦੁੱਧ ਲੈ ਆਇਆ ਮੈਂ ਮੰਮੀ ਘਰੋਂ। ਮਨਕੀਰਤ ਨਿਕਲ ਲੱਗਾ ਸੀ ਮੂੰਹੋਂ। ਮੇਰੇ ਭਤੀਜੇ ਦਾ ਨਾਮ ਮਨ ਮਨ ਮੰਮੀ ਇੰਨਾ ਕਿਹਾ ਨਾ। ਤੇ ਪਾਣੀ ਪੀ ਲਾ ਇੰਨਾ ਕੁ। ਅੱਜ ਮੈਂ ਦੋ ਵਾਰਾਂ ਚਾਹ ਪੀਤੀ, ਇੱਕ ਚਾਹ ਪੀ, ਇੱਕ ਪਹਿਲੋਂ ਵਿਖਾਇਆ ਸੀ ਤੁਹਾਨੂੰ ਗਲਾਸ, ਸ਼ਾਮ ਨੂੰ ਦੋ ਵਾਰਾਂ ਪੀ ਲਈ ਆ। ਇੰਨਾ ਕੁ ਪਾਣੀ ਪੀ ਲੈਂਦੀ ਪਹਿਲੋਂ। ਚਲੋ ਜੀ, ਕਰਾਂ ਕੰਮ ਸ਼ੁਰੂ। ਤੇ ਚਲੋ ਜੀ, ਵੀਡੀਓ ਦਾ ਕਰ ਲੈਂਦੇ ਇੱਥੇ ਐਂਡ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।